ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਅੱਜ ਦੇ ਬਲੌਗ ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਕਰਨ ਲੱਗੇ ਹੈਗੇ ਅੱਜ ਦੇ ਬਲੌਗ ਨੂੰ ਸ਼ੁਰੂ। ਤੇ ਸਬਜ਼ੀ ਬਣਾਉਣ ਲੱਗੀ ਹਾਂ ਮੈਂ ਭਿੰਡੀ ਦੀ ਸਬਜ਼ੀ। ਸਵੇਰ ਸਵੇਰ ਦਾ ਟਾਈਮ ਹੈ ਤੇ ਭਿੰਡੀ ਕੱਟ ਲਈ ਹੈਗੀ ਤੇ ਗੰਢੇ ਹਰੀ ਮਿਰਚ ਵੀ ਕੱਟ ਲਈ। ਤੇ ਇੱਧਰ ਬਣਾਈ ਸੀਗੀ ਕੱਦੂ ਦੀ ਸੁੱਕੀ ਸਬਜ਼ੀ, ਉਹ ਇੱਧਰ ਕਰ ਦਿੰਦੇ ਹਾਂ ਸਾਈਡ ਤੇ। ਆਟਾ ਵਗੈਰਾ ਗੁੰਨ ਲਿਆ ਆਪਾਂ, ਸਾਰਾ ਕੰਮ ਕਰ ਲਿਆ, ਫਟਾਫਟ ਕੰਮ ਕਰਨੇ ਆ। ਅੱਜ ਦੀਦੀ ਵਰਗਿਆਂ ਨੇ ਆਉਣਾ ਹੈਗਾ ਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਰੋਟੀ ਬਣਾ ਕੇ ਰੱਖਣੀ ਹੈ। ਉਹਨਾਂ ਨੇ ਜਾਣਾ ਦਵਾਈ ਲੈਣ। ਤੇ ਇਹ ਮਿਰਚਾਂ ਤੜਕੀਆਂ ਸੀ ਜਿਹੜੀਆਂ, ਤੇ ਉਸ ਕੜਾਹੀ ਦੇ ਵਿੱਚ ਤਾਂ ਉਹ ਸਬਜ਼ੀ ਬਣਾ ਲਈ ਤੇ ਇਸ ਦੇ ਵਿੱਚ ਭਿੰਡੀਆਂ ਵਧੀਆ ਬਣਨਗੀਆਂ। ਮਿਰਚਾਂ ਜਿਹੜੀਆਂ ਇਹ ਕੌਲੇ 'ਚ ਕੱਢ ਦਿੰਦੀ ਹਾਂ ਮੈਂ। ਹਾਏ, ਮੇਰੇ ਮਿਰਚ ਥੱਲੇ ਡਿੱਗ ਗਈ। ਮਿਰਚ ਨਹੀਂ ਪਾਉਂਦੇ ਹੁਣ ਵਿੱਚ। ਕੜਾਹੀ ਆਪਾਂ ਧੋ ਲੈਂਦੇ ਹਾਂ। ਦੁੱਧ ਹੀ ਹਜੇ ਅੱਜ ਆਇਆ ਨੀਗਾ, ਦੁੱਧ ਹੀ ਲੇਟ ਹੋ ਗਿਆ। ਇੱਕ ਗਰਮੀ ਬਹੁਤ ਜ਼ਿਆਦਾ ਹੋਈ ਪਈ, ਇੰਨੀ ਗਰਮੀ ਹੋਈ ਪਈ ਅੱਜ ਤਾਂ ਫੇਰ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ। ਦੋ ਦਿਨ ਤਾਂ ਠੰਡ ਹੋ ਗਈ ਸੀਗੀ, ਮੀਂਹ ਪੈ ਗਿਆ ਸੀਗਾ, ਤੇ ਪਰ ਅੱਜ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਇੱਕ ਗਰਮੀ ਦੇ ਵਿੱਚ ਕੰਮ ਕਰਨਾ ਬਹੁਤ ਔਖਾ ਹੋ ਜਾਂਦਾ ਹੈਗਾ। ਸਾਰੀ ਰਸੋਈ ਹੈ ਜਿਹੜੀ ਇੱਧਰ ਉੱਧਰ, ਹਾਲੇ ਸਾਰਾ ਕੰਮ ਕਲੀਅਰ ਕਰ ਲਈਏ। ਜਦੋਂ ਸਾਰਾ ਰੋਟੀ ਪਾਣੀ ਦਾ ਕੰਮ ਹੋ ਜੇ ਤੇ ਉਦੋਂ ਸੈੱਟ ਹੁੰਦੀ ਹੈਗੀ, ਉਦੋਂ ਪਹਿਲਾਂ ਤਾਂ ਬਸ ਉਹੀ ਹਾਲ ਰਹਿੰਦਾ ਗਾ। ਕਦੇ ਇੱਧਰੋਂ ਕੋਈ ਚੀਜ਼ ਇੱਧਰ ਕਰਤੀ, ਕਦੇ ਇੱਧਰੋਂ ਉੱਧਰ ਕਰਤੀ। ਤੇ ਬਲੌਗ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ ਤੇ ਪਲੀਜ਼ ਫੁੱਲ ਬਲੌਗ ਦੇਖਿਆ ਕਰੋ। ਤੇ ਕਿਸੇ ਨਾ ਕਿਸੇ ਟੌਪਿਕ ਤੇ ਆਪਾਂ ਗੱਲ ਕਰਦੇ ਹੁੰਦੇ ਹੈਗੇ ਤੇ ਆਪਾਂ ਉਹ ਗਲਤ ਨਹੀਂ ਗੇ, ਆਪਾਂ ਸਾਰਿਆਂ ਨੂੰ ਸਹੀ ਆਹਣੇ ਹੁੰਦੇ ਹੈਗੇ। ਤੇ ਆਪਾਂ ਕਦੇ ਵੀ ਕਿਸੇ ਦੀ ਕੋਈ ਇੱਧਰ ਉੱਧਰ ਨਹੀਂ ਕਰੀਗੀ ਤੇ ਨਾ ਹੀ ਕਰਨ 'ਚ ਫਾਇਦਾ ਹੈ। ਤੇ ਅੱਜ ਕੱਲ੍ਹ ਤਾਂ ਲੋਕ ਆਪਣਿਆਂ ਤੋਂ ਹੀ ਇੱਕ ਦੂਜੇ ਤੋਂ ਜਲੀ ਜਾਂਦੇ ਹੈਗੇ, ਆਪਣਿਆਂ ਨੂੰ ਹੀ ਦੇਖ ਕੇ ਨਹੀਂ ਗੇ। ਜੇ ਕਿਸੇ ਕੋਲੇ ਚਾਰ ਪੈਸੇ ਆ ਤਾਂ ਉੱਧਰ ਬੰਦਾ ਜਾਂਦਾ, ਜਿਹਦੇ ਕੋਲੇ ਪੈਸਾ ਨਹੀਂ ਉੱਧਰ ਕੋਈ ਨਹੀਂ ਐਂਟਰ ਕਰਦਾ ਗਾ। ਕੜਾਹੀ ਸੁੱਕ ਗਈ, ਹੁਣ ਪਾਉਂਗੀ ਮੈਂ ਇਹਦੇ 'ਚ ਤੇਲ। ਬਲੌਗ ਨਾਲ ਬਣੇ ਰਹੋ।
ਇਹ ਬੋਤਲ ਦੇ ਵਿੱਚੋਂ ਚੱਜ ਨਾਲ ਖੁੱਲੀ ਜਿਹੀ ਨਹੀਂ ਗੀ, ਦੂਸਰੀ ਬੋਤਲ ਚੋਂ ਪਾ ਲੈਂਦੇ ਹੈਗੇ। ਭਿੰਡੀ ਹੈ ਨਾ, ਤੇਲ 'ਚ ਹੀ ਵਧੀਆ ਬਣਦੀ ਹੈਗੀ, ਤੇਲ ਤੋਂ ਬਿਨਾਂ ਭਿੰਡੀ ਬਣਦੀ ਨਹੀਂ। ਤੇਲ ਆਪਾਂ ਜ਼ਿਆਦਾ ਪਾ ਲਿਆ ਹੈਗਾ। ਗੰਢੇ ਤੇ ਹਰੀ ਮਿਰਚ ਸਾਰਾ ਇਹ ਭੁੰਨਾਂਗੇ, ਫਿਰ ਉਸ ਤੋਂ ਬਾਅਦ ਪਾਵਾਂਗੇ ਭਿੰਡੀ। ਤੇਲ ਹਜੇ ਗਰਮ ਹੋਇਆ ਨਹੀਂ, ਤੇਲ ਗਰਮ ਹੋਣ ਤੇ ਵਾਹਵਾ ਟਾਈਮ ਲੱਗਦਾ ਹੈਗਾ, ਇਸ ਲਈ ਮੈਂ ਕੈਮਰਾ ਬੰਦ ਕਰ ਦਿੰਦੀ ਹਾਂ। ਹਜੇ ਵੀ ਤੇਲ ਗਰਮ ਨਹੀਂ ਹੋਇਆ ਤੇ ਤੇਲ ਗਰਮ ਕਰਨਾ ਹੋਵੇ ਨਾ ਜਦੋਂ, ਉਦੋਂ ਵੇਟ ਕਰਨੀ ਬਹੁਤ ਔਖੀ ਹੋ ਜਾਂਦੀ ਹੈ। ਕਿੰਨਾ ਟਾਈਮ ਲੱਗ ਜਾਂਦਾ ਗਾਇਸ, ਬਹੁਤ ਟਾਈਮ ਲੱਗ ਜਾਂਦਾ। ਹੌਲੀ ਹੌਲੀ ਥੋੜ੍ਹਾ ਥੋੜ੍ਹਾ ਹੁਣ ਹੋਣਾ ਸ਼ੁਰੂ ਹੋਇਆ ਹੈਗਾ। ਤੇ ਤੇਲ ਤਾਂ ਨਾ ਪਹਿਲਾਂ ਹੀ ਰੱਖਦੇ ਬਸ ਗਰਮ ਕਰਨਾ, ਹੌਲੀ ਹੌਲੀ ਤੇਲ ਗਰਮ ਹੁੰਦਾ। ਅੱਜ ਕੱਲ੍ਹ ਦੇ ਤੇਲ ਉਹੋ ਜਿਹੇ ਹੈ ਵੀ ਨਹੀਂ ਗੇ ਮੁੱਲ ਵਾਲੇ ਜਿਹੜੇ ਹੈਗੇ, ਗੰਦੇ ਜਿਹੇ ਤੇਲ ਆਉਂਦੇ ਆ। ਜਿਹੜੇ ਘਰ ਦੇ ਤੇਲ ਹੁੰਦੇ ਹੈਗੇ, ਉਹ ਤਾਂ ਬਹੁਤ ਵਧੀਆ ਹੁੰਦਾ ਹੈਗਾ ਘਰ ਦੇ ਤੇਲ ਦਾ। ਤੇ ਇਹ ਸਾਡੇ ਗਾਇਸ ਮੁੱਲ ਵਾਲਾ ਤੇਲ ਹੈ, ਬਾਜ਼ਾਰੂ। ਕਿੱਧਰ ਚੱਲਿਆ ਰਸ਼ਮੀਨ? ਮੀਨੂ।
ਮੈਂ ਰਵੀ ਕੋਲ।
ਧੋ ਲਿਆ ਮੂੰਹ? ਧੋ ਲਿਆ ਮੂੰਹ? ਲਓ ਜੀ, ਹੁਣ ਹੋਇਆ ਇੰਨੀ ਮਿਹਨਤ ਤੋਂ ਬਾਅਦ ਤੇਲ ਗਰਮ। ਤੇਲ ਗਰਮ ਹੋਈ ਜਾਂਦਾ ਹੈਗਾ ਤੇ ਹੁਣ ਮੈਂ ਪਾਉਣੀ ਆ ਇਹਦੇ ਵਿੱਚ ਜੀਰਾ। ਪਾ ਦਈਏ ਥੋੜ੍ਹਾ ਜਿਹਾ ਜੀਰਾ, ਥੋੜ੍ਹਾ ਜਿਹਾ ਜੀਰਾ ਪਾ ਲਈਏ। ਵਾਓ ਗਾਇਸ, ਤੇਲ ਥੋੜ੍ਹਾ ਜਿਹਾ ਜ਼ਿਆਦਾ ਹੀ ਗਰਮ ਹੋ ਗਿਆ ਸੀ ਮੇਰੀ ਗਲਤੀ ਨਾਲ, ਥੋੜ੍ਹਾ ਜ਼ਿਆਦਾ ਗਰਮ ਹੋ ਗਿਆ ਸੀ ਤੇਲ, ਤਾਂ ਕਰਕੇ ਛੂਕ ਦੇਣੇ ਨਿਕਲੀ। ਉਹ ਵੈਸੇ ਜ਼ਿਆਦਾ ਗਰਮ ਹੋ ਗਿਆ ਸੀ ਨਾ, ਸਬਜ਼ੀ ਵਧੀਆ ਬਣੂਗੀ। ਕੱਚੇ ਜਿਹੇ ਤੇਲ ਦੇ ਵਿੱਚ ਤਾਂ ਜੇ ਪਾ ਦਈਏ ਨਾ ਗੰਢੇ ਗੁੰਢੇ ਤੇ ਵਧੀਆ ਨਹੀਂ ਬਣਦੀ। ਤੇ ਸਬਜ਼ੀ ਬਣੂਗੀ ਬਹੁਤ ਵਧੀਆ ਭਿੰਡੀ ਦੀ। ਭਿੰਡੀ ਵੀ ਥੋੜ੍ਹੀ ਜਿਹੀ ਵੈਸੇ ਪੱਕੀ ਸੀਗੀ, ਚਲੋ ਕੋਈ ਨਹੀਂ, ਆਪਾਂ ਵਧੀਆ ਬਣਾ ਦੇਣੀ ਹੈਗੀ। ਗਾਇਸ, ਬਣਾਉਣ ਦੇ ਸਿਰ ਤੇ ਹੁੰਦੀ ਹੈ ਸਬਜ਼ੀ, ਰੋਟੀ ਪਾਣੀ ਜਿਹੜਾ ਕੁਛ ਆਪਾਂ ਬਣਾਉਣੇ ਆ ਨਾ, ਤੇ ਆਪਣੇ ਬਣਾਉਣ ਦੇ ਤਰੀਕਾ ਹੁੰਦਾ ਹੈਗਾ ਕਈ ਵਾਰੀ, ਪਰ ਤਰੀਕਾ।
ਭੁੱਜ ਜਾਣ ਦਿਓ ਗੰਢੇ ਥੋੜ੍ਹੇ ਜਿਹੇ।
ਲਓ ਜੀ, ਸਬਜ਼ੀ ਬਣ ਕੇ ਆਪਣੀ ਹੋ ਗਈ ਰੈਡੀ। ਸਬਜ਼ੀ ਬਣੀ ਹੈ ਬਹੁਤ ਵਧੀਆ। ਤੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਜੇਕਰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ।
ਲਓ ਜੀ, ਇੱਥੇ ਕਰਨ ਲੱਗ ਗਈ ਸੀ ਮੈਂ ਰੈਸਟ। ਕੰਮ ਧੰਦੇ ਆਪਾਂ ਸਾਰੇ ਕਰ ਲਏ ਸੀ। ਸੁਬਹ ਸੁਬਹ ਦਾ ਟਾਈਮ ਸੀਗਾ ਤੇ ਮੈਂ ਫਟਾਫਟ ਅੱਜ ਕੰਮ ਨਿਬੇੜ ਲਏ ਸੀ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਅਸੀਂ ਜਾਣਾ ਗਾ, ਬਠਿੰਡੇ ਜਾਣਾ ਅੱਜ ਅਸੀਂ, ਤੇ ਸੁਬਹ ਸੁਬਹ ਰੋਟੀ ਪਾਣੀ ਵਾਲਾ ਕੰਮ ਸਾਰਾ ਨਿਬੇੜ ਲਿਆ ਸੀਗਾ ਤੇ ਜਲਦੀ ਜਲਦੀ ਕਰ ਲਿਆ ਸੀਗਾ। ਸਬਜ਼ੀ ਸੁਬਜ਼ੀ ਬਣਾ ਲਈ ਸੀਗੀ ਤੇ ਚਾਹ ਪੀਣ ਲੱਗੇ ਸੀ ਤੇ ਇਹ ਸੁੱਤੇ ਪਏ ਸੀਗੇ ਹਜੇ ਤੇ ਉੱਠਣਗੇ ਹਜੇ। ਤੇ ਮੈਂ ਆਖਿਆ, ਮੈਂ ਕਿਹਾ ਵੀ ਚਾਹ ਪੀਂਦੇ ਹੈਗੇ ਤੇ ਚਾਹ ਪੀ ਕੇ ਤੇ ਫਿਰ ਅਸੀਂ ਆ ਗਏ, ਮੈਂ ਆ ਗਈ ਸੀਗੀ ਬਾਹਰ। ਤੇ ਸਵੇਰ ਸਵੇਰ ਦਾ ਟਾਈਮ ਸੀਗਾ, ਸਾਰਾ ਝਾੜੂ ਬਾਹਰੋਂ ਤਾਂ ਸਾਰਾ ਕੰਮ ਧੰਦਾ ਕਰ ਲਿਆ ਸੀਗਾ ਤੇ ਉੱਧਰੋਂ ਹਜੇ ਰਹਿੰਦਾ ਸੀ ਅੰਦਰਲਾ ਤੇ ਬੌਕਰ ਲਾਤੀ ਸੀਗੀ। ਇੱਧਰ ਬੈਠੀ ਸੀਗੀ ਮੈਕੂ। ਮੈਕੂ ਚਿੜੀਆਂ ਕੰਨੀ ਦੇਖੀ ਜਾਂਦੀ ਸੀ। ਚਿੜੀਆਂ ਨੇ ਬਹੁਤ ਜ਼ਿਆਦਾ ਰੌਲਾ ਪਾਇਆ ਹੋਇਆ ਸੀਗਾ। ਬੱਚੇ ਆ ਉਹਨਾਂ ਦੇ ਆਲ੍ਹਣਿਆਂ ਦੇ ਵਿੱਚ ਤੇ ਜਿਹੜੇ ਹੋਰ ਜਾਨਵਰ ਹੈ ਤੇ ਉਹ ਆਉਂਦੇ ਆ ਜਦੋਂ ਤੇ ਉਹਨਾਂ ਤੋਂ ਡਰਦੀਆਂ ਉਹ ਤੇ ਬਹੁਤ ਰੌਲਾ ਪਾਉਂਦੀਆਂ ਸਵੇਰੇ ਸਵੇਰੇ। ਤੇ ਇੱਧਰ ਮੈਂ ਸੋਚ ਰਹੀ ਸੀਗੀ ਵੀ ਅੱਜ ਇਹਨਾਂ ਨੂੰ ਪਾਣੀ ਪਾਵਾਂ ਕਿ ਨਾ ਪਾਵਾਂ। ਤੇ ਮੈਂ ਸੋਚ ਰਹੀ ਸੀ ਵੀ ਪਾਣੀ ਤਾਂ ਗਿੱਲੀ ਪਈ ਹੈ ਸਾਰੀ ਮਿੱਟੀ ਜਿਹੀ ਤੇ ਪਾਣੀ ਨਹੀਂ ਪਾਉਂਦੇ ਗੇ, ਤੇ ਵੀ ਇਹ ਜ਼ਿਆਦਾ ਪਾਣੀ ਪਾਉਣ ਨਾਲ ਵੀ ਪੇੜ ਪੌਦੇ ਖਰਾਬ ਹੋ ਜਾਂਦੇ ਹੈਗੇ ਤੇ ਹੁਣ ਮੀਂਹ ਨਾਲ ਨਾ ਤੇ ਹਰੇ ਭਰੇ ਹੋਏ ਪਏ ਹੈਗੇ। ਤੇ ਇੱਧਰ ਦੇਖੋ, ਬਹੁਤ ਵਧੀਆ ਪੁਦੀਨਾ ਹਰਾ ਹਰਾ ਹੋ ਰਿਹਾ ਹੈਗਾ ਤੇ ਜਾਮਣ ਵੀ ਹਰੇ ਹਰੇ ਪੱਤੇ ਹੋ ਗਏ ਹੈਗੇ, ਮੀਂਹ ਨਾਲ ਬਹੁਤ ਵਧੀਆ ਬਣ ਗਏ ਹੈਗੇ ਸਾਰੇ ਦਰਖਤ ਤੇ ਸੋਹਣੇ ਬਣ ਗਏ ਹੈਗੇ। ਤੇ ਮੱਚੇ ਜਿਹੇ ਪਏ ਸੀਗੇ ਪਹਿਲਾਂ ਤਾਂ, ਹੋਰ ਹੀ ਭੁਲਸੇ ਜਿਹੇ ਪਏ ਸੀਗੇ। ਇੱਧਰ ਚਿੜੀਆਂ ਨੇ ਬਹੁਤ ਜ਼ਿਆਦਾ ਰੌਲਾ ਪਾ ਰੱਖਿਆ ਸੀਗਾ। ਇੱਧਰ ਦਰਖਤ ਆ ਜਿਹੜੇ ਸਾਰੇ ਹਨੇਰੀ ਨਾਲ ਨਾ ਪੱਤੇ ਝੜ ਗਏ ਆ ਇਹਨਾਂ ਦੇ, ਪਤਾ ਨਹੀਂ ਇਹਨਾਂ ਨੂੰ ਕੀ ਗੱਲ ਹੋ ਗਈ ਵਿਚਾਰਿਆਂ ਨੂੰ, ਤੇ ਸੁੱਕਦੇ ਜਿਹੇ ਵੀ ਜਾਂਦੇ ਹੈਗੇ। ਇੱਧਰ ਚਿੜੀਆਂ ਨੇ ਤਾਂ ਬਾਰ-ਬਾਰ ਇੰਨਾ ਜ਼ਿਆਦਾ ਰੌਲਾ ਪਾਇਆ ਸੀ, ਬਹੁਤ ਜ਼ਿਆਦਾ ਰੌਲਾ ਪਾਇਆ ਸੀ। ਮੈਂ ਦੇਖੀ ਜਾਂਦੀ ਸੀ ਵੀ ਕੀ ਗੱਲ ਹੈ ਵੀ ਜਿਹੜਾ ਇਹ ਇੰਨਾ ਰੌਲਾ ਪਾ ਰਹੀਆਂ, ਤੇ ਪਰ ਸੀ ਹੈ ਤਾਂ ਕੁਝ ਵੀ ਨਹੀਂ ਸੀ ਤੇ ਇਹਨਾਂ ਨੇ ਬਹੁਤ ਊਈਂ ਵੈਸੇ ਰੌਲਾ ਪਾ ਰਹੀਆਂ ਸੀਗੀਆਂ। ਤੇ ਇੱਧਰ ਮੈਕੂ ਬੈਠੀ ਵੀ ਝਾਕੀ ਜਾਂਦੀ ਸੀਗੀ ਵੀ ਇਹ ਕੀ ਹੋਈ ਜਾਂਦਾ, ਇਹ ਵੀ ਬਸ ਬੈਠੀ ਰਹਿੰਦੀ ਹੈਗੀ। ਇੱਧਰ ਮੈਂ ਆਟਾ ਊਟਾ ਵੀ ਗੁੰਨ ਲਿਆ ਸੀਗਾ ਤੇ ਮੈਂ ਚਾਹ ਵੀ ਧਰ ਲਈ ਸੀਗੀ ਨਾਲ, ਤੇ ਫਟਾਫਟ ਮੈਂ ਕਿਹਾ ਚਾਹ ਪੀ ਲਈਏ ਤੇ ਉਸ ਤੋਂ ਬਾਅਦ ਨਹਾਵਾਂਗੇ ਤੇ ਤਿਆਰ ਹੋਵਾਂਗੇ। ਤੇ ਕੱਦੂ ਦੀ ਸਬਜ਼ੀ ਜਿਹੜੀ ਬਣਾਈ ਸੀਗੀ ਤੇ ਇਹ ਵੀ ਰਿੱਝ ਗਈ ਸੀਗੀ ਤੇ ਬਸ ਹੁਣ ਥੋੜ੍ਹੀ ਕਸਰ ਸੀ ਤੇ ਇਹ ਬੰਦ ਕਰਨੀ ਸੀ। ਇੱਧਰ ਉੱਠ ਖੜ੍ਹੇ ਸੀਗੇ ਤੇ ਚਾਹ ਪਾਣੀ ਵੀ ਪੀ ਲਿਆ ਸੀ ਇਹਨਾਂ ਨੇ ਤੇ ਰਸ਼ਮੀਨ ਜਾਂਦਾ ਸੀ ਖੇਡਣ।
ਰਸ਼ਮੀਨ ਨੂੰ ਮੈਂ ਰੋਕ ਰਹੀ ਸੀ ਵੀ ਰਸ਼ਮੀਨ ਤੂੰ ਨਾ ਜਾ ਹਜੇ ਤੱਕ, ਤੇ ਵੀ ਨਹਾਉਣਾ ਨੂਣਾ ਗਾ ਤੇ ਤਿਆਰ ਹੋਣਾ। ਇਹ ਕਹਿੰਦਾ ਮੰਮਾ 10 ਮਿੰਟ ਬਸ, 10 ਮਿੰਟ, 10 ਮਿੰਟ ਐਂ ਕਰੀ ਗਿਆ। ਫਿਰ ਮੈਂ ਇਹਨੂੰ ਕਿਹਾ ਚੱਲ 10 ਮਿੰਟ ਜਾ ਵੜਾ, ਤੇ ਮੰਮਾ ਤੁਸੀਂ ਅੰਦਰ ਬਹਿ ਜਾਓ, ਕੋਈ ਨਹੀਂ ਮੈਂ 10 ਮਿੰਟਾਂ 'ਚ ਆਇਆ ਖੇਡ ਕੇ। ਇਹ ਇੱਧਰ ਮੈਨੂੰ ਛੱਡ ਕੇ ਤੇ ਇੱਧਰਲੇ ਗੇਟ ਜਾਂਦਾ ਰਿਹਾ, ਇਹਨੇ ਫਿਰ ਵੀ ਜਾ ਹੀ ਰਿਹਾ ਸੀ। ਤੇ ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਚੱਲ 10 ਮਿੰਟਾਂ ਦੇ ਅੰਦਰ ਅੰਦਰ ਆ ਜਾਈਂ, ਤੇ ਉਸ ਤੋਂ ਬਾਅਦ ਨਹਾ ਕੇ ਤੇ ਤਿਆਰ ਹੋਣਾ ਆਪਾਂ ਤੇ ਜਾਣਾ ਗਾ। ਤੇ ਬਸ 9, 9:30 ਵਜੇ ਅਸੀਂ ਜਾਣਾ। ਤੇ।